ਸੋ ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਮੈਂ ਹਾਂ Sandeep Choudhary, ਤੁਸੀਂ ਬਣੇ ਹੋਏ ਹੋ News89 Punjab ਦੇ ਇਸ ਪੋਡਕਾਸਟ ਦੇ ਵਿੱਚ। ਅੱਜ ਇੱਕ ਪੋਡਕਾਸਟ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੋ ਬੜਾ ਹੀ ਅਹਿਮ ਹੈ, ਕਿਉਂਕਿ ਰਾਜਪੁਰਾ ਦੇ ਵਿੱਚ ਜੋ ਬਿਰਾਦਰੀ ਰਹਿੰਦੀ ਹੈ ਉਹਨਾਂ ਦਾ ਇੱਕ ਤਿਉਹਾਰ ਮੈਂ ਕਹਿ ਸਕਦਾ ਬਹੁਤ ਵੱਡਾ, ਸਾਈਂ ਝੂਲੇ ਲਾਲ ਜੀ ਦੀ ਬੇੜੀ ਜੋ ਕਿ ਹਰਿਦੁਆਰ ਦੇ ਵਿੱਚ ਤਾਰੀ ਜਾਣੀ ਹੈ 28 ਤਾਰੀਖ ਨੂੰ, ਤੇ ਲਗਭਗ ਸਾਰਾ ਸ਼ਹਿਰ ਰਾਜਪੁਰਾ ਹਰਿਦੁਆਰ ਦੇ ਵਿੱਚ ਮੌਜੂਦ ਰਹੇਗਾ। ਸੋ ਮੈਂ ਤੁਹਾਨੂੰ ਦੱਸ ਦਵਾਂ, ਇਹ ਬੇੜੀ ਜੋ ਤਾਰੀ ਜਾਂਦੀ ਹੈ ਇਹ ਹਰਿਦੁਆਰ ਦੇ ਵਿੱਚ ਤਾਰੀ ਜਾਂਦੀ ਹੈ ਤੇ ਉਸ ਤੋਂ ਪਹਿਲਾਂ ਇੱਕ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਜੋ ਸ਼੍ਰੀ ਗਣੇਸ਼ ਬੌਲਪੁਰ ਧਰਮਸ਼ਾਲਾ ਹਰਿਦੁਆਰ ਤੋਂ ਕੱਢੀ ਜਾਂਦੀ ਹੈ ਤੇ ਪੂਰਾ ਰਾਜਪੁਰਾ ਸ਼ਹਿਰ ਉੱਥੇ ਮੌਜੂਦ ਰਹਿੰਦਾ ਹੈ। ਆਮ ਲੋਕਾਂ ਦੇ ਨਾਲ ਨਾਲ ਰਾਜਪੁਰਾ ਦੇ ਸਾਰੇ ਪੋਲੀਟੀਕਲ ਲੋਕ ਵੀ ਜਿਹੜੇ ਹੈ ਉੱਥੇ ਸਾਈਂ ਝੂਲੇ ਲਾਲ ਜੀ ਦਾ ਆਸ਼ੀਰਵਾਦ ਲੈਣ ਜਾਂਦੇ ਆ ਤੇ ਅਸੀਂ ਵੀ ਇਸ ਮੌਕੇ ਤੇ ਹਰਿਦੁਆਰ ਦੇ ਵਿੱਚ ਮੌਜੂਦ ਰਹਿੰਦੇ ਹਾਂ, ਕਿਉਂਕਿ ਹਰੇਕ ਬਿਰਾਦਰੀ ਦੇ ਹਰੇਕ ਛੋਟੇ ਵੱਡੇ ਸਭ ਲੋਕਾਂ ਨੂੰ ਇਸ ਦਿਨ ਦਾ ਇੰਤਜ਼ਾਰ ਰਹਿੰਦਾ, ਕਿਉਂਕਿ ਸਾਡੀ ਬਰਾਦਰੀ ਦਾ ਮੰਨਣਾ ਇਹ ਹੈ ਕਿ ਜੋ ਤਿਉਹਾਰਾਂ ਦੀ ਸ਼ੁਰੂਆਤ ਹੁੰਦੀ ਹੈ, ਜਿਵੇਂ ਦੀਵਾਲੀ ਆਏਗੀ ਅੱਗੇ, ਬਹੁਤ ਵੱਡੇ ਵੱਡੇ ਤਿਉਹਾਰ ਆਉਣਗੇ, ਉਹਨਾਂ ਦੀ ਸ਼ੁਰੂਆਤ ਜੋ ਹੈ ਉਹ ਸਾਡੀ ਸਾਈਂ ਝੂਲੇ ਲਾਲ ਜੀ ਦੀ ਬੇੜੀ ਤੋਂ ਜਿਹੜੀ ਹੈ ਸ਼ੁਰੂਆਤ ਹੁੰਦੀ ਹੈ। ਸੋ ਬੇੜੀ ਦੀ ਸ਼ੁਰੂਆਤ ਦੇ ਟਾਈਮ ਇੱਕ ਇਹੋ ਜਿਹੀ ਚੀਜ਼ ਹੋ ਜਾਣਾ ਕਿ ਸੋਨੇ ਤੇ ਸੁਹਾਗਾ ਮੰਨਿਆ ਜਾਂਦਾ ਹੈ, ਕਿਉਂਕਿ ਇੱਕ ਬਹੁਤ ਵਧੀਆ ਭਜਨ ਜੋ ਹੈ BS Bengali ਜੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਸਾਡੇ ਸਟੂਡੀਓ ਦੇ ਵਿੱਚ ਆਏ ਹੈ। ਇੱਕ ਬਹੁਤ ਵੱਡਾ ਆਪਾਂ ਕਹਿ ਸਕਦੇ ਹਾਂ ਉਪਰਾਲਾ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ ਹੈ, ਸਾਈਂ ਝੂਲੇ ਲਾਲ ਜੀ ਦਾ ਭਜਨ ਜੋ ਕਿ ਅੱਜ ਰਿਲੀਜ਼ ਹੋਣ ਜਾ ਰਿਹਾ ਹੈ ਇਸ ਬੇੜੀ ਦੇ ਟਾਈਮ ਤੇ, ਬੜਾ ਯੋਗਦਾਨ ਰਹਿੰਦਾ ਇਹਨਾਂ ਦਾ। ਮੈਂ ਉਹ ਭਜਨ ਸੁਣ ਚੁੱਕਿਆ, ਤੁਹਾਨੂੰ ਵੀ ਬੈਕਗਰਾਉਂਡ ਦੇ ਵਿੱਚ ਇਹ ਭਜਨ ਸੁਣਾਇਆ ਜਾ ਰਿਹਾ ਤੇ ਮੈਂ ਤੁਹਾਨੂੰ ਇਸ ਪੋਡਕਾਸਟ ਦੇ ਨਾਲ ਨਾਲ ਉਹ ਭਜਨ ਵੀ ਸੁਣਾਵਾਂਗਾ ਜੋ ਕਿ ਬਹੁਤ ਵਧੀਆ ਆਵਾਜ਼ ਦੇ ਮਾਲਕ BS Bengali ਜੀ ਨੇ ਆਪਣੇ ਸ਼ਬਦਾਂ ਦੇ ਨਾਲ ਸਾਈਂ ਝੂਲੇ ਲਾਲ ਜੀ ਦੀ ਬੇੜੀ ਦੀ ਪੂਰੀ ਵਿਆਖਿਆ ਜਿਹੜੀ ਹੈ ਇਸ ਭਜਨ ਦੇ ਵਿੱਚ ਕੀਤੀ ਹੈ। ਸੋ
ਵਾਲਾ ਝੂਲੇ ਲਾਲ, ਮਛਲੀ ਵਾਲਾ ਝੂਲੇ ਲਾਲ, ਆਇਓ ਲਾਲ ਝੂਲੇ ਲਾਲ, ਆਇਓ ਲਾਲ ਝੂਲੇ ਲਾਲ। ਸਾਈਂ ਦੇ ਦੀਵਾਨੇ ਇਕੱਠੇ ਥੀ ਕੇ ਸਾਈਂ ਦੀ ਬੇੜੀ ਸਜੇਂਦੇ ਹਨ, ਸਾਈਂ ਦੀ ਬੇੜੀ ਸਜੇਂਦੇ ਹਨ। ਮਛਲੀ ਵਾਲਾ ਝੂਲੇ ਲਾਲ ਸਾਈਂ ਕਿਰਪਾ ਸਭ ਤੇ ਕਰੇਂਦੇ ਹਨ, ਕਿਰਪਾ ਸਭ ਤੇ ਕਰੇਂਦੇ ਹਨ। ਸਾਈਂ ਦੇਂਦੇ ਨੇ ਸਹਾਰਾ।
ਕਰੇਂਦੇ ਪਾਰ ਉਤਾਰਾ। ਉਹ ਸਾਈਂ ਦਿੰਦੇ ਨੇ ਸਹਾਰਾ, ਕਰੇਂਦੇ ਪਾਰ ਉਤਾਰਾ।
ਉਹ ਮੈਂ ਸਵਾਗਤ ਕਰਾਂਗਾ ਸਟੂਡੀਓ ਦੇ ਵਿੱਚ, ਸਾਡੇ ਨਾਲ ਇਸ ਟਾਈਮ ਮੌਜੂਦ ਹੈ BS Bengali ਜੀ। ਬੰਗਾਲੀ ਜੀ, ਕਿਸ ਤਰ੍ਹਾਂ ਸੋਚਿਆ ਤੁਸੀਂ ਕਿ ਅਸੀਂ ਇਹ ਭਜਨ ਜਿਹੜਾ ਹੈ ਅੱਜ ਦੇ ਦਿਨ ਰਿਲੀਜ਼ ਕਰੀਏ ਤੇ ਇੱਕ ਬਰਾਦਰੀ ਨੂੰ ਇੱਕ ਸੁਨੇਹਾ ਦਈਏ ਕਿ ਸਾਈ ਜੂਲੇ ਲਾਲ ਜੀ ਦੀ ਬੇੜੀ ਆ ਗਈ ਹੈ, ਤੁਸੀਂ ਤਿਆਰ ਰਹੋ ਹਰਿਦੁਆਰ ਜਾਣ ਵਾਸਤੇ, ਤੇ ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ?
ਸਭ ਤੋਂ ਪਹਿਲਾਂ ਤਾਂ ਜੀ ਮੈਂ News89 Punjab ਦੀ ਟੀਮ ਦਾ ਬਹੁਤ ਧੰਨਵਾਦ ਕਰਦਾ, ਚੌਧਰੀ ਸਾਹਿਬ ਦਾ, ਕਿ ਜੋ ਹਰ ਵਾਰੀ ਮੇਰੇ ਹਰ ਭਜਨ ਨੂੰ ਇੰਨਾ ਸਪੋਰਟ ਕਰਦੇ ਹੋ ਜੀ, ਤੁਹਾਡੀ ਬਹੁਤ ਮਿਹਰਬਾਨੀ। ਉਸ ਤੋਂ ਬਾਅਦ ਮੈਂ ਜਿੰਨਾ ਵੀ ਆਪਣੇ ਰਾਜਪੁਰੇ ਦਾ ਬਹਾਵਲਪੁਰੀ ਸਮਾਜ ਹੈ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਅਸੀਂ ਪਿਛਲੇ ਸਾਲ ਭਜਨ ਰਿਲੀਜ਼ ਕਰਿਆ ਸੀ ਬੇੜੀ ਚਾਹ, ਉਹ ਪਹਿਲਾ ਭਾਗ। ਹੁਣ ਅਸੀਂ ਸਾਈਂ ਜੀ ਦੀ ਕਿਰਪਾ ਦੇ ਨਾਲ ਇਹ ਦੂਸਰਾ ਭਾਗ ਰਿਲੀਜ਼ ਕਰਨ ਵਾਸਤੇ ਜਾ ਰਹੇ ਹਾਂ। ਉਹਨੂੰ ਵੀ ਬਹੁਤ ਪਿਆਰ ਪੂਰੇ ਸਮਾਜ ਨੇ ਦਿੱਤਾ, ਮੈਂ ਦਿਲ ਤੋਂ thanks ਕਰਦਾ। ਤੇ ਇਹ ਭਜਨ ਜੀ ਜਦੋਂ ਮੈਂ ਲਿਖਿਆ ਸੀਗਾ ਦੂਸਰਾ, ਤਾਂ ਇਹਦਾ ਦੂਸਰਾ ਭਾਗ ਹੈ ਜੀ, ਵੀ ਜਿਹੜੇ ਬੰਦੇ ਬੇੜੀ ਲੈ ਕੇ ਜਾਂਦੇ ਨੇ, ਵਾਕਈ ਤੁਹਾਡੀ ਗੱਲ ਸਹੀ ਹੈ ਕਿ ਜਦੋਂ ਤਿਉਹਾਰਾਂ ਦੀ ਸ਼ੁਰੂਆਤ ਹੁੰਦੀ ਹੈ ਤਾਂ ਬਹੁਤ ਅੱਛੀ, ਬੇੜੀ ਤੋਂ ਬਾਅਦ ਸਾਰੇ ਤਿਉਹਾਰ ਸ਼ੁਰੂ ਹੋ ਜਾਂਦੇ ਹੈ।
ਹੂੰ ਹੂੰ
ਤੇ ਜਦੋਂ ਇਹ ਭਜਨ ਲਿਖਿਆ, ਬਸ ਸਾਈਂ ਦੀ ਕਿਰਪਾ ਹੈ ਜੀ, ਸਮਾਜ ਦਾ ਬੜਾ ਸਪੋਰਟ ਮਿਲਦਾ ਜੀ।
ਇਸ ਵਿੱਚ ਮੈਨੂੰ ਇੱਕ ਚੀਜ਼ ਬਹੁਤ ਖਾਸ ਨਜ਼ਰ ਆਈ BS Bengali ਜੀ, ਕਿ ਇਹ ਭਜਨ ਜੋ ਹੈ ਸਾਡੀ ਬਰਾਦਰੀ ਦੀ ਭਾਸ਼ਾ ਦੇ ਵਿੱਚ, ਬਹਾਵਲਪੁਰ ਦੇ ਵਿੱਚ ਜਿਹੜਾ ਹੈ ਤੁਸੀਂ ਗਾਇਆ।
ਹਾਂਜੀ ਹਾਂਜੀ ਹਾਂਜੀ।
ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਇਸ ਭਾਸ਼ਾ ਦੇ ਵਿੱਚ ਗਾਣ ਵਾਸਤੇ?
ਮੈਨੂੰ ਬੜਾ ਚਿਰ ਹੋ ਗਿਆ ਜੀ, ਪਰ ਮੈਂ ਸੱਚੀ ਦੱਸਾਂ ਜੀ, ਮੈਂ ਰਾਜਪੁਰੇ, ਮੈਂ ਉਹ ਇਨਸਾਨ ਆ ਕਿਉਂਕਿ ਮੈਨੂੰ ਜਿੱਥੇ ਵੀ ਅੱਜ ਮੈਂ ਬੈਠਾ ਤਾਂ ਇਹ ਸਮਾਜ, ਤੁਹਾਡੇ ਬਹਾਵਲਪੁਰੀ ਸਮਾਜ ਦਾ ਬੜਾ ਵੱਡਾ ਸਹਿਯੋਗ ਹੈ ਜੀ।
ਹੂੰ ਹੂੰ ਹੂੰ
ਤੇ ਮੈਂ ਇਸੀ ਕਰਕੇ ਆਪਣੇ ਵੱਲੋਂ ਔਰ ਆਪਣੀ ਟੀਮ ਵੱਲੋਂ ਦੁਬਾਰਾ ਫੇਰ ਸਾਰੇ ਸਮਾਜ ਦਾ ਧੰਨਵਾਦ ਕਰਦਾ ਜੀ, ਜਿਹੜੇ ਮੇਰੇ ਭਜਨ ਨੂੰ, ਹਰ ਇੱਕ ਭਜਨ ਨੂੰ ਪਿਆਰ ਦਿੰਦੇ ਆ ਜੀ।
ਆਪਾਂ ਇਸ ਪੋਡਕਾਸਟ ਦੀ ਸ਼ੁਰੂਆਤ ਜਦ ਕਰਨੀ ਸੀ, ਉਸ ਤੋਂ ਪਹਿਲਾਂ ਤੁਹਾਨੂੰ ਲਗਾਤਾਰ ਫੋਨ ਆ ਰਹੇ ਹੈ ਕਿ ਬੰਗਾਲੀ ਜੀ, ਉਸ ਗੀਤ ਜਿਹੜਾ ਭਜਨ ਹੈਗਾ ਸਾਈਂ ਜੂਲੇ ਲਾਲ ਜੀ ਦਾ, ਉਹਦੀ ਸਾਨੂੰ ਲਿੰਕ ਭੇਜ ਦਿਓ।
ਹਾਂਜੀ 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 ਹਾਂਜੀ।
ਤੁਸੀਂ ਕਿਹਾ ਹਜੇ ਅੱਜ ਰਿਲੀਜ਼ ਕਰਨਾ ਹੈ, ਹਜੇ News89 ਤੇ ਸਾਡਾ ਪੋਡਕਾਸਟ ਹੈ, ਉਸ ਤੋਂ ਬਾਅਦ ਅਸੀਂ ਇਹ ਰਿਲੀਜ਼ ਕਰਾਂਗੇ। ਇਹ ਸਾਡੇ ਵਾਸਤੇ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਇਸ ਪੋਡਕਾਸਟ ਤੋਂ ਬਾਅਦ ਜੋ ਹੈ ਗੀਤ ਨੂੰ ਜੋ ਹੈ ਰਿਲੀਜ਼ ਕਰੋਗੇ। ਉਸ ਤੋਂ ਪਹਿਲਾਂ ਜਿਹੜਾ ਹੈ ਲੋਕ ਕੁਝ ਝਲਕੀਆਂ ਇਸ ਭਜਨ ਦੀਆਂ ਸਾਡੇ ਚੈਨਲ ਤੇ ਸੁਣ ਲੈਣਗੇ।
ਮੈਂ ਦੋ ਲਾਈਨਾਂ ਸੁਣਾਉਂਦਾ ਜੀ।
ਹਾਂਜੀ ਹਾਂਜੀ।
ਇਹ ਭਜਨ ਵੀ ਤੁਸੀਂ ਯਕੀਨ ਨਹੀਂ ਕਰੋਗੇ ਜੀ, ਮੈਂ ਪਿਛਲੇ ਸਾਲ ਬੇੜੀ ਤੇ ਗਿਆ ਨਹੀਂ ਜੀ।
ਹੂੰ ਹੂੰ ਹੂੰ
ਭਜਨ ਮੈਂ ਰਿਲੀਜ਼ ਕਰਨਾ ਸੀਗਾ, ਪਰ ਕੁਝ ਬਣੀ ਨਹੀਂ ਗੱਲ। ਫਿਰ ਮੈਂ ਜਦੋਂ ਦੁਬਾਰੇ ਗਿਆ ਨਾ ਜੀ, ਫਿਰ ਉੱਥੇ ਬੈਠ ਕੇ ਹਰ ਦੀ ਪੌੜੀ ਤੇ ਭਜਨ ਲਿਖਾਇਆ ਗਿਆ ਜੀ।
ਹੂੰ ਹੂੰ ਮੈਨੂੰ ਯਾਦ ਹੈ ਕਿ ਤੁਸੀਂ ਪਿਛਲੀ ਵਾਰੀ ਹਰਿਦੁਆਰ ਕੁਝ, ਮੈਂ ਤੁਹਾਡਾ ਹੋਰ ਇੰਟਰਵਿਊ ਕੀਤਾ ਸੀ, ਕੁਝ ਹੋਰ ਭਜਨ ਦੀ ਤੁਸੀਂ ਉੱਥੇ ਸ਼ੂਟਿੰਗ ਕਰਨ ਜਾਣੀ ਸੀਗੀ ਤੇ
ਤੇ ਸਾਈਂ ਜੀ ਨੇ, ਹਾਂਜੀ ਹਾਂਜੀ ਹਾਂਜੀ। ਤੇ ਕੁਝ ਪ੍ਰੋਬਲਮ ਕਰਕੇ ਨਾ ਹੋਇਆ ਨਹੀਂ ਜੀ। ਫਿਰ ਇਹ ਭਜਨ ਲਿਖਾਇਆ ਸਾਈਂ ਨੇ ਜੀ।
ਹਾਂਜੀ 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 ਹਾਂਜੀ।
ਇਹ ਮੈਂ ਦੋ ਲਾਈਨਾਂ ਸੁਣਾਉਂਦਾ ਜੀ।
ਹਾਂ ਬਿਲਕੁਲ ਬਿਲਕੁਲ, ਸੁਣਾਓ ਜੀ।
ਹੋ ਬੇੜੀ ਕੂਚੇ ਸਾਹਮਣੇ ਹਰਿਦੁਆਰ ਵੇਸਾਂ ਮੈਂ, ਹੋ ਬੇੜੀ ਕੂਚੇਸਾਂ ਮੈਂ, ਹਰਿਦੁਆਰ ਵੇਸਾਂ ਮੈਂ, ਹੋ ਵੇਸਾਂ ਮੈਂ ਭਾਈਆ ਹਰ ਸਾਲ। ਓ ਝੂਲੇ ਲਾਲ ਝੂਲੇ ਲਾਲ ਝੂਲੇ ਲਾਲ, ਓ ਝੂਲੇ ਲਾਲ ਝੂਲੇ ਲਾਲ ਝੂਲੇ ਲਾਲ।
ਬਹੁਤ ਵਧੀਆ ਆਵਾਜ਼ ਹੈ ਤੁਹਾਡੀ, ਤੇ ਜਦ ਸਾਈਂ ਝੂਲੇ ਲਾਲ ਜੀ ਦੀ ਇਸ ਮੁਖ ਤੋਂ ਆਵਾਜ਼ ਨਿਕਲ ਰਹੀ ਹੈ ਤਾਂ ਵੈਸੇ ਹੀ ਸੁਰ ਵਧੀਆ ਨਿਕਲਦੇ ਹੈ।
ਇਹ ਭਜਨ ਹੈ ਜੀ।
ਤੇ ਤੁਹਾਨੂੰ ਕੁਛ ਇਸ ਬੇੜੀ ਦੇ ਬਾਰੇ ਪਤਾ ਹੋਵੇ, ਜੋ ਮੈਨੂੰ ਜਿੱਥੇ ਤੱਕ ਅੰਦਾਜ਼ਾ ਹੈ, ਕਿਉਂਕਿ ਇਹ ਜਿਹੜਾ ਤਿਉਹਾਰ ਹੈ ਇਹ ਵੱਧਦਾ ਜਾ ਰਿਹਾ ਹੈ। ਪਹਿਲੇ ਕੁਛ ਲੋਕ ਜਾਂਦੇ ਸੀਗੇ, ਹੁਣ ਤੁਸੀਂ ਇਹਦੇ ਵਿੱਚ ਨਾ ਸੇਠੀ ਸਾਹਿਬ ਦਾ ਨਾਮ ਲਿਆ।
ਹਾਂਜੀ ਹਾਂਜੀ,
ਸੇਠੀ ਸਾਹਿਬ ਦਾ ਨਾਮ ਲਿਆ, ਉਸ ਪਰਿਵਾਰ ਦਾ ਬੜਾ ਵੱਡਾ ਇਸ ਮੰਦਰ ਨੂੰ ਯੋਗਦਾਨ ਹੈ। ਵੈਸੇ ਤਾਂ ਇਸ ਮੰਦਰ ਨੂੰ ਯੋਗਦਾਨ ਤਾਂ ਉਹ ਕਿਆ ਦੇ ਸਕਦੇ ਹੈ, ਲੇਕਿਨ ਉਹਨਾਂ ਦਾ ਆਸ਼ੀਰਵਾਦ ਹੈ, ਉਹਨਾਂ ਦਾ ਪਰਿਵਾਰ ਸੇਵਾ ਕਰਦਾ ਆ ਰਿਹਾ।
ਬਿਲਕੁਲ ਜੀ।
ਤੇ ਤੁਹਾਨੂੰ ਕਿਵੇਂ ਮਹਿਸੂਸ ਹੋਇਆ ਕਿ ਸਾਨੂੰ ਸੇਠੀ ਸਾਹਿਬ ਦਾ ਨਾਮ ਵਿੱਚ ਲੈਣਾ ਚਾਹੀਦਾ?
ਸੰਦੀਪ ਜੀ, ਮੈਂ ਜਿੱਥੇ ਰਹਿਣਾ ਨਾ ਜੀ, ਵਿਕਾਸ ਧਰਮਸ਼ਾਲਾ ਦੇ ਅੰਦਰ, ਉੱਥੇ ਦੇ ਪ੍ਰਧਾਨ ਨੇ ਜੀ।
ਹੂੰ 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 ਸੇਠੀ ਸਾਹਿਬ।
ਹਾਂਜੀ, ਮੈਂ ਤੁਹਾਨੂੰ ਦੱਸਿਆ ਹੀ ਕਿ ਜਿਸ ਤਰ੍ਹਾਂ ਤੁਸੀਂ ਬਹੁਤ ਸਪੋਰਟ ਕਰਦੇ ਹੋ, ਸੇਠੀ ਸਾਹਿਬ ਵੀ ਬਹੁਤ ਸਪੋਰਟ ਕਰਦੇ ਹੈ।
ਹਾਂਜੀ ਹਾਂਜੀ। ਹੂੰ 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 ਹੂੰ
ਇੱਕ ਬੰਦਾ ਹੋਰ ਹੈ ਜੀ, ਜਿਹਦੇ ਜਿੰਨੇ ਵੀ ਮੇਰੇ ਭਜਨ ਆ ਰਹੇ ਆ, ਤੁਸੀਂ ਦੇਖਿਆ ਹੋਣਾ, ਨੂਰ ਫਰਨੀਸ਼ਿੰਗ ਜੀ, ਹਾਂਜੀ ਹਾਂਜੀ, ਉਹ ਲੱਕੀ ਵੀਰ ਜੀ।
ਉਹਨਾਂ ਦਾ ਨਾਮ ਲੈਣਾ ਜ਼ਰੂਰੀ ਹੈ, ਬਿਲਕੁਲ ਜ਼ਰੂਰੀ ਹੈ। ਸਾਨੂੰ ਵੀ ਉਹਨਾਂ ਦਾ ਹੀ ਫੋਨ ਆਇਆ।
ਤੇ ਲੱਕੀ ਵੀਰ ਜੀ ਹੈ ਉਹ ਇਨਸਾਨ ਹੈ ਰਾਜਪੁਰੇ ਦੇ, ਜਿਨ੍ਹਾਂ ਜੋ ਉਹਨਾਂ ਨੇ ਮੇਰੇ ਹਰ ਪਾਸੋਂ ਸਪੋਰਟ ਕਰੀ ਹੈ ਜੀ, ਹਰ ਪਾਸੋਂ।
ਹੂੰ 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 ਉਹਨਾਂ ਦਾ ਸਾਡੇ ਸਟੂਡੀਓ 'ਚ ਵੀ ਬਹੁਤ ਵੱਡਾ ਯੋਗਦਾਨ ਹੈ, ਤੁਹਾਨੂੰ ਪਤਾ ਹੀ ਹੋਣਾ ਜੀ।
ਹਾਂਜੀ ਹਾਂਜੀ, ਲੱਕੀ ਭਾਜੀ ਬਹੁਤ ਅੱਛੇ ਯਾਰ। ਮੈਂ ਫਿਰ ਆਪਣੇ ਵੱਲੋਂ ਆਪਣੀ ਦਿਲ ਦੀ ਗਹਿਰਾਈ ਤੋਂ ਤੁਹਾਡਾ ਵੀ ਬੜਾ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਹਰ ਭਜਨ ਨੂੰ, ਸ਼ੰਕਰ ਜੀ ਦਾ ਇੱਕ ਵਾਰੀ ਭਜਨ ਆਇਆ ਸੀ ਉਹਨੂੰ ਵੀ ਬੜੀ, ਮੈਂ ਫਿਰ ਵੀ ਆਪਣੇ ਵੱਲੋਂ ਤੇ ਆਪਣੀ ਟੀਮ ਵੱਲੋਂ, News89 ਦੀ ਜਿੰਨੀ ਵੀ ਟੀਮ ਹੈ, ਬਹੁਤ ਧੰਨਵਾਦ ਕਰਦਾ ਚੌਧਰੀ ਸਾਹਿਬ ਤੁਹਾਡਾ।
ਚਲੋ ਜੀ, ਤੁਸੀਂ ਲੱਕੀ ਜੀ ਦਾ ਨਾਮ ਲਿਆ ਤੇ ਮੈਂ ਵੀ ਥੋੜ੍ਹਾ ਜਿਹਾ ਲੱਕੀ ਜੀ ਬਾਰੇ ਦੱਸ ਦੇਵਾਂ ਆਪਣੇ ਸਰੋਤਿਆਂ ਨੂੰ। ਲੱਕੀ ਜੀ ਨੂਰ ਫਰਨਿਸ਼ਿੰਗ ਜਿਹੜਾ ਇਹਨਾਂ ਦਾ ਇੱਕ ਸ਼ੋਰੂਮ ਹੈਗਾ ਅੰਜਲ ਹੋਟਲ ਦੇ ਨਾਲ, ਜੋ ਅੰਜਲ ਹੋਟਲ ਹੁੰਦਾ ਸੀ ਮਾਰਕੀਟ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ
ਇਹ ਗਰੀਬਾਂ ਦੀ ਬੜੀ ਮਦਦ ਕਰਦੇ ਆ।
ਬਹੁਤ ਕਰਦੇ ਜੀ,
ਕਿਸੇ ਨੂੰ ਕੋਈ ਚੀਜ਼ ਚਾਹੀਦੀ ਹੈ ਜਾਂ ਕਿਸੇ ਨੂੰ ਕੋਈ ਰਾਸ਼ਨ ਚਾਹੀਦਾ ਹੈ, ਕੋਈ ਗੱਦੇ ਚਾਹੀਦੇ ਹੈ, ਕੋਈ ਕੁਝ ਚਾਹੀਦਾ ਹੈ, ਇਹਨਾਂ ਦੇ ਕਦੀ ਮੁਖ ਤੋਂ ਮੈਂ ਨਾਂ ਨਹੀਂ ਸੁਣਿਆ। ਸਾਡੀ ਇਹਨਾਂ ਨੇ ਬੜੀ ਸਪੋਰਟ ਕੀਤੀ ਹੈ, ਉਸ ਟਾਈਮ ਸਪੋਰਟ ਕੀਤੀ ਹੈ ਜਦ News89 Punjab ਕੁਛ ਵੀ ਨਹੀਂ ਸੀਗਾ। ਅੱਜ ਤਾਂ ਚਲੋ ਸਾਈਂ ਝੂਲੇ ਲਾਲ ਜੀ ਦੀ ਬੜੀ ਕਿਰਪਾ ਹੈ ਤੇ ਲੱਕੀ ਜੀ ਦਾ ਮੈਂ ਵੀ ਬਹੁਤ ਧੰਨਵਾਦ ਕਰਨਾ ਚਾਹਾਂਗਾ।
ਬਿਲਕੁਲ
ਉਹਨਾਂ ਦਾ ਕੱਲ੍ਹ ਫੋਨ ਆਇਆ ਸੀਗਾ ਤੇ ਮੈਂ ਉਹਨਾਂ ਨੂੰ ਇੱਕ ਵਾਰ ਵੀ ਨਾ ਨਹੀਂ ਕੀਤੀ, ਜਦ ਕਿ ਅੱਜ ਸਾਡਾ ਸ਼ਡਿਊਲ ਬੜਾ ਟਾਈਟ ਸੀਗਾ।
ਬਿਲਕੁਲ ਜੀ।
ਤੇ ਜਿੱਥੇ ਲੱਕੀ ਜੀ ਦਾ ਨਾਂ ਆ ਜਾਂਦਾ ਹੈ, ਸਾਈਂ ਝੂਲੇ ਲਾਲ ਜੀ ਦਾ ਨਾਂ ਆ ਜਾਂਦਾ ਦੇਖੋ, ਤੇ ਉੱਥੇ ਆਪਾਂ ਨਾ ਨਹੀਂ ਕਰ ਸਕਦੇ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਰਿਲੀਜ਼ ਹੋਣਾ ਸੀਗਾ, ਟਾਈਮ ਕੱਢਣਾ ਪੈਣਾ ਸੀਗਾ। ਤੇ ਤੁਸੀਂ ਵੀ ਹਰਿਦੁਆਰ ਜਾ ਰਹੇ ਹੋ, ਅਸੀਂ ਵੀ ਹਰਿਦੁਆਰ ਜਾ ਰਹੇ ਹਾਂ। ਇਹ ਜਿਹੜੇ ਲੋਕ ਦੇਖ ਰਹੇ ਆ, ਮੇਰੇ ਹਿਸਾਬ ਨਾਲ ਜਿਹੜੇ ਜਿਹੜੇ ਹਰਿਦੁਆਰ ਜਾ ਰਹੇ ਆ ਉਹ ਇਸ ਪੋਸਟ ਨੂੰ ਸ਼ੇਅਰ ਜ਼ਰੂਰ ਕਰਨਗੇ।
ਹਾਂਜੀ ਹਾਂਜੀ ਹਾਂਜੀ,
ਬੰਗਾਲੀ ਜੀ ਨੇ ਬੜੀ ਮਿਹਨਤ ਕੀਤੀ ਹੈ ਤੇ ਸਾਡੀ ਵੀ ਮਿਹਨਤ ਲੱਗਦੀ ਹੈ। ਸਿਰਫ ਤੁਹਾਡੀ ਇੱਕ ਸ਼ੇਅਰ ਦੇ ਨਾਲ ਸਾਡੇ ਸਾਈਂ ਝੂਲੇ ਲਾਲ ਜੀ ਦੀ ਮਹਿਮਾ ਪਤਾ ਨਹੀਂ ਕਿੱਥੇ ਕਿੱਥੇ ਪੂਰੇ ਵਰਲਡ ਦੇ ਵਿੱਚ ਪਹੁੰਚ ਜਾਵੇ। ਹੋਰ ਕੁਝ ਤੁਸੀਂ ਦੱਸਣਾ ਚਾਹੋਗੇ? ਤੁਹਾਨੂੰ ਪਤਾ ਕਿ ਬੇੜੀ ਇਹ ਕਿਉਂ ਤਾਰੀ ਜਾਂਦੀ ਹੈ?
ਇਹ ਜੀ ਸੰਦੀਪ ਜੀ, ਮੈਂ ਨਾ ਸਾਈਂ ਜੀ ਦੀ ਇੱਕ ਵਾਰੀ ਮੈਂ ਪ੍ਰੋਗਰਾਮ ਕਰਨ ਗਿਆ ਸੀ ਸ਼ਾਹਬਾਦ, ਉਹਨਾਂ ਨੇ ਨਾ ਮੈਨੂੰ ਬੁੱਕ ਦਿੱਤੀ ਸੀ, ਉਹਦੇ 'ਚ ਸਾਈਂ ਜੀ ਦਾ ਇਤਿਹਾਸ ਲਿਖਿਆ ਸੀ ਵੀ ਜਿਹੜਾ ਇਹ ਆਪਣਾ ਸਮਾਜ ਹੈ ਨਾ ਜੀ, ਬੋਲਪੁਰੀ ਸਮਾਜ, ਇਹਨੂੰ ਵਸਾਉਣ ਵਾਲੇ ਸਾਈਂ ਝੂਲੇ ਲਾਲ ਜੀ ਹੈ। ਔਰ ਮੈਂ ਇਸ ਗੱਲ ਤੇ ਜ਼ੋਰ ਦਿੰਦਾ ਕਿ ਜਿੱਥੇ ਮਰਜ਼ੀ ਤੁਸੀਂ ਜਾਓ, ਲੇਕਿਨ ਆਪਣੇ ਇਸ਼ਟ ਨੂੰ ਨਾ ਭੁੱਲੋ। ਤੇ ਮੈਂ ਇੱਕ ਬੇੜਾ ਚੱਕਿਆ ਹੋਇਆ ਹੈ ਕਿ ਜਦ ਤੱਕ ਮੇਰੇ ਸਰੀਰ 'ਚ ਪ੍ਰਾਣ ਨੇ, ਮੈਂ ਸਾਈਂ ਦੀ ਮਹਿਮਾ ਗਾਉਂਦਾ ਰਵਾਂਗਾ। ਔਰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਾਰੇ ਸਮਾਜ ਨੂੰ, ਵੀ ਹੋਰ ਦਿਨ ਭਾਵੇਂ ਤੁਸੀਂ ਜਾਓ ਨਾ ਜਾਓ, ਲੇਕਿਨ ਚੰਦ ਰਾਤ ਨੂੰ ਜ਼ਰੂਰ।
ਅੱਜ ਚੰਦ ਰਾਤ ਹੈ।
ਹਾਂਜੀ ਹਾਂਜੀ, ਸਾਈਂ ਝੂਲੇ ਲਾਲ ਦੇ ਮੰਦਿਰ ਜ਼ਰੂਰ ਜਾਇਆ ਕਰੋ, ਆਪਣੇ ਇਸ਼ਟ ਨੇ ਜੀ।
ਬੜਾ ਵੱਡਾ ਪ੍ਰੋਗਰਾਮ ਹੋਣ ਜਾ ਰਿਹਾ ਅੱਜ ਸਾਈਂ ਝੂਲੇ ਲਾਲ ਜੀ ਦਾ।
ਬਹੁਤ ਵੱਡਾ ਪ੍ਰੋਗਰਾਮ
ਅੱਜ ਬਹੁਤ ਵੱਡਾ ਜਿਹੜਾ ਪ੍ਰੋਗਰਾਮ ਸਾਈਂ ਝੂਲੇ ਲਾਲ ਜੀ ਦਾ ਮੰਦਿਰ ਜੋ ਕਿ ਟਾਊਨ ਦੇ ਵਿੱਚ ਮੌਜੂਦ ਹੈ, ਅੱਜ ਉੱਥੇ ਕਾਫੀ ਵੱਡਾ ਟੈਂਟ ਲੱਗਿਆ, ਮੈਂ ਦੇਖਿਆ ਉੱਥੇ ਲੰਗਰ ਬਣ ਰਿਹਾ। ਅੱਜ ਚੰਦਰਾਤ ਹੈ, ਅੱਜ ਉੱਥੇ ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਜਿਹੜੀ ਮਿਲਣੀ। ਉਹਨਾਂ ਦਾ ਆਸ਼ੀਰਵਾਦ ਲੈਣ ਤੁਸੀਂ ਜ਼ਰੂਰ ਜਾਣਾ, ਇਸ ਪੋਸਟ ਨੂੰ ਜ਼ਰੂਰ ਸ਼ੇਅਰ ਕਰਨਾ ਹੈ। ਤੇ ਮੈਂ ਸੁਣਿਆ ਕਿ ਜਿਹੜੇ ਲੋਕ ਉੱਥੇ ਜਾਂਦੇ ਆ, ਜਦ ਹਰਿਦੁਆਰ 'ਚ ਬੇੜੀ ਤਾਰੀ ਜਾਂਦੀ ਹੈ, ਉਸ ਤੋਂ ਪਹਿਲਾਂ ਉੱਥੇ ਇੱਕ ਬਹੁਤ ਵੱਡਾ ਕੀਰਤਨ ਕੀਤਾ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਆ ਜੀ ਉੱਥੇ ਜਦ ਗਾਥਾ ਗਾਈ ਜਾਂਦੀ ਹੈ ਝੂਲੇ ਲਾਲ ਜੀ ਦੀ, ਜੇ ਕੋਈ ਬੰਦਾ ਉੱਥੇ ਆਪਣੀ ਕੋਈ ਮੰਨਤ ਮੰਗ ਲਵੇ ਤਾਂ ਇਹ ਮੈਂ ਗਰੰਟੀ ਨਾਲ ਕਹਿ ਸਕਦਾ, ਮੈਂ ਦੇਖਿਆ ਵੀ ਹੈ ਕਿਉਂਕਿ ਮੈਂ ਕਈ ਸਾਲਾਂ ਤੋਂ ਲਗਾਤਾਰ ਜਾ ਰਿਹਾ, ਜਿਹੜੇ ਬੰਦਿਆਂ ਨੇ ਉੱਥੇ ਮੰਨਤ ਮੰਨੀ ਹੈ ਤੇ ਉਹ ਅਗਲੇ ਸਾਲ ਆਪਣੇ ਸਿਰ ਤੇ ਬੇੜੀ ਰੱਖ ਕੇ ਜ਼ਰੂਰ ਆਇਆ।
ਬਿਲਕੁਲ ਜੀ ਬਿਲਕੁਲ।
ਇਹ ਮਹਾਨਤਾ ਹੈ ਉਹਨਾਂ ਦੀ। ਤੇ ਮੈਂ ਵੀ ਚਾਹਾਂਗਾ ਕਿ ਤੁਹਾਡਾ ਭਜਨ ਜੋ ਹੈ ਇਹ ਲੋਕ ਸੁਣਨ ਤੇ ਸਾਈਂ ਝੂਲੇ ਲਾਲ ਜੀ ਦੇ ਮੰਦਰ ਅੱਜ ਚੰਦਰਾਤ ਹੈ, ਉੱਥੇ ਵੀ ਜ਼ਰੂਰ ਜਾਣ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਸਟੂਡੀਓ ਦੇ ਵਿੱਚ ਆਏ ਹੋ। ਤੇ ਮੈਂ ਇਹ ਪੋਡਕਾਸਟ ਖਤਮ ਕਰ ਰਿਹਾ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਹੈਗਾ ਇਹ ਭਜਨ ਤੁਹਾਨੂੰ ਸੁਣਨ ਨੂੰ ਮਿਲੇਗਾ ਸਾਡੇ ਚੈਨਲ ਤੇ, ਤੇ ਤੁਸੀਂ ਦੇਖ ਸਕਦੇ ਹੋ। ਲਾਈਕ ਕਰੋ, ਸ਼ੇਅਰ ਕਰੋ, ਬੰਗਾਲੀ ਜੀ ਨੂੰ ਆਪਣਾ ਆਸ਼ੀਰਵਾਦ ਦਿਓ। ਝੂਲੇ ਲਾਲ ਜੀ ਦਾ ਆਸ਼ੀਰਵਾਦ ਤਾਂ ਇਹਨਾਂ ਨੂੰ ਮਿਲ ਹੀ ਗਿਆ, ਕਿਉਂਕਿ ਬਹੁਤ ਵਧੀਆ ਜੋ ਹਰਿਦੁਆਰ ਦੇ ਵਿੱਚ ਕੱਲ੍ਹ ਹੋਣ ਜਾ ਰਿਹਾ ਹੈ ਤੇ ਉਹ ਸਾਰੀ ਗਾਥਾ ਜੋ ਹੈ ਤੁਸੀਂ ਇਸ ਭਜਨ ਦੇ ਵਿੱਚ ਸੁਣ ਸਕਦੇ ਹੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਬੰਗਾਲੀ ਜੀ ਦਾ ਵੀ ਮੈਂ ਸਟੂਡੀਓ ਦੇ ਵਿੱਚ ਆਉਣ ਤੇ ਧੰਨਵਾਦ ਕਰਦਾ। ਤੇ ਇੰਨੀ ਜੀ ਗੱਲ ਸੀ ਤੁਹਾਡੇ ਤੱਕ ਪਹੁੰਚਾਣੀ ਸੀ ਕਿ ਬੰਗਾਲੀ ਜੀ ਦਾ ਨਵਾਂ ਭਜਨ ਜਿਹੜਾ ਹੈ ਉਹ ਰਿਲੀਜ਼ ਹੋਣ ਜਾ ਰਿਹਾ, ਉਹਨੂੰ ਪਿਆਰ ਦਿਓ, ਇਸ ਨੂੰ ਸ਼ੇਅਰ ਕਰੋ। ਜੇ ਤੁਸੀਂ ਝੂਲੇ ਲਾਲ ਜੀ ਦਾ ਆਸ਼ੀਰਵਾਦ ਲੈਣਾ ਚਾਹੁੰਦੇ ਹੋ ਤਾਂ ਅੱਜ ਚੰਦਰਾਤ ਤੇ ਮੰਦਰ ਵਿੱਚ ਮੱਥਾ ਟੇਕਣ ਜ਼ਰੂਰ ਜਾਓ। ਧੰਨਵਾਦ।
ਆਇਓ ਲਾਲ ਝੂਲੇ ਲਾਲ ਆਇਓ ਲਾਲ, ਆਇਓ ਲਾਲ ਝੂਲੇ ਲਾਲ ਆਇਓ ਲਾਲ। ਬੇੜੀ ਕੂਚੇ ਸਾਮੈ ਹਰਿਦੁਆਰ ਵੇਸਾਂ ਮੈਂ, ਬੇੜੀ ਕੂਚੇ ਸਾਮੈ ਹਰਿਦੁਆਰ ਵੇਸਾਂ ਮੈਂ, ਵੇਸਾਂ ਮੈਂ ਹੋ ਵੇਸਾਂ ਮੈਂ ਤਾਂ ਹਰ ਸਾਲ। ਫਿਰ ਕਿਆ ਕਰੇਸੀ ਉੱਥਾਂ ਵੰਜ ਕੇ, ਬੇੜੀ ਚਾ ਕੇ ਕਿਆ ਆਖੇਸੀ?
Jhulelal Jhulelal Jhulelal, Jhulelal Jhulelal Jhulelal, Jhulelal Jhulelal Jhulelal, Jhulelal Jhulelal Jhulelal.
ਝੂਲੇ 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 ਝੂਲੇ।
ਵਾਲਾ ਝੂਲੇ ਲਾਲ, ਮਛਲੀ ਵਾਲਾ ਝੂਲੇ ਲਾਲ, ਆਇਓ ਲਾਲ ਝੂਲੇ ਲਾਲ, ਆਇਓ ਲਾਲ ਝੂਲੇ ਲਾਲ।
ਸਾਈਂ ਦੇ ਦੀਵਾਨੇ ਇਕੱਠੇ ਥੀ ਕੇ ਸਾਈਂ ਦੀ ਬੇੜੀ ਸਜੇਂਦੇ ਹਨ,
ਸਾਈਂ ਦੀ ਬੇੜੀ ਸਜੇਂਦੇ ਹਨ।
ਮਛਲੀ ਵਾਲਾ ਝੂਲੇ ਲਾਲ ਸਾਈਂ ਕਿਰਪਾ ਸਭ ਤੇ ਕਰੇਂਦੇ ਹਨ,
ਕਿਰਪਾ ਸਭ ਤੇ ਕਰੇਂਦੇ ਹਨ।
ਸਾਈਂ ਦੇਂਦੇ ਨੇ ਸਹਾਰਾ, ਕਰੇਂਦੇ ਪਾਰ ਉਤਾਰਾ। ਉਹ ਸਾਈਂ ਦੇਂਦੇ ਨੇ ਸਹਾਰਾ, ਕਰੇਂਦੇ ਪਾਰ ਉਤਾਰਾ, ਕਰ ਦਿੰਦੇ ਨੇ ਮਾਲੋ ਮਾਲ। ਬੇੜੀ ਚਾ ਕੇ ਕਿਆ ਆਖੇਸੀ?
Jhulelal Jhulelal Jhulelal, Jhulelal Jhulelal Jhulelal, Jhulelal Jhulelal Jhulelal, Jhulelal Jhulelal Jhulelal. ਆਇਓ ਲਾਲ ਝੂਲੇ ਲਾਲ ਆਇਓ ਲਾਲ, ਆਇਓ ਲਾਲ ਝੂਲੇ ਲਾਲ ਆਇਓ ਲਾਲ।
ਕਰਮਾਂ ਆਲੇ ਉਹਾ ਭਗਤ ਹਨ ਜੋ ਬੇੜੀ ਚਾ ਕੇ ਆਉਂਦੇ ਹਨ,
ਬੇੜੀ ਚਾ ਕੇ ਆਉਂਦੇ ਹਨ।
ਕੋਈ ਆਖੇ ਤੈਕੂੰ ਮਛਲੀ ਵਾਲਾ, ਕਈ ਅਮਰ ਲਾਲ ਤੈਕੂੰ ਕਹਿੰਦੇ ਹਨ,
ਅਮਰ ਲਾਲ ਤੈਕੂੰ ਕਹਿੰਦੇ ਹਨ।
ਸੇਠੀ ਸਾਹਿਬ ਈ ਆਖੇਂਦੇ।
ਕਿਆ ਕਹਿੰਦੇ ਨੇ ਭਾਈਆ?
ਮਨ ਤੋਂ ਸੇਵਾ ਕਰੇਂਦੇ।
ਸਹੀ ਗੱਲ ਹੈ ਭਾਈਆ।
ਸੇਠੀ ਸਾਹਿਬ ਈ ਆਖੇਂਦੇ, ਮਨ ਤੋਂ ਸੇਵਾ ਕਰੇਂਦੇ, ਸ਼ਕਤੀ ਹਿਨਾਂ ਦੀ ਹੈ ਕਮਾਲ। ਬੇੜੀ ਚਾ ਕੇ ਕਿਆ ਆਖੇਸੀ?
Jhulelal Jhulelal Jhulelal, Jhulelal Jhulelal Jhulelal, Jhulelal
लाल झूलेलाल, झूलेलाल झूलेलाल झूलेलाल। ना घमंड में रहते हैं, ना गरूर में रहते हैं। अरे हम तो झूलेलाल के दीवाने हैं, उनके सरूर में रहते हैं। जय झूलेलाल।